ਅਪ੍ਰੈਲ ਦੇ ਵਿੱਚ, 17 ਅਪ੍ਰੈਲ ਤਰੀਕ ਆ, ਕੀ ਇਹ ਗੰਦਾ ਪਾਣੀ ਇੱਦਾਂ ਹੀ ਪਈ ਜਾਊਗਾ? ਸੋ ਉਹਦੇ ਵਾਸਤੇ ਟੈਂਪਰੇਰੀ ਪ੍ਰਬੰਧ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ 3.5 ਕਰੋੜ ਰੁਪਏ ਦਾ ਬਣਾਇਆ ਤੇ ਉਹ ਪ੍ਰੋਜੈਕਟ ਵੀ ਉਹਦੇ ਨਾਲ ਹੀ ਇਹਦੇ ਜੁੜਿਆ, ਸਿਰਫ ਥੋੜਾ ਉਹਦੇ ਟੈਂਡਰ ਦੀ ਵੀ ਲੋੜ ਨਹੀਂ ਸੀ। ਉਹ ਹਜੇ ਉਹ ਕਦੋਂ ਸ਼ੁਰੂ ਹੁੰਦਾ, ਉਹਦੇ ਵਾਸਤੇ ਇੰਤਜ਼ਾਰ ਆ। ਪਰ ਉਹਦਾ ਇੱਕ ਬਦਲਵਾਂ ਕਿ ਇਹ ਪਾਣੀ ਨਾ ਜਾਵੇ, ਇਹਨੂੰ ਕਿੱਦਾਂ ਰੋਕ ਸਕਦੇ ਆ? ਪਾਉਣਾ ਤਾਂ ਪਾਣੀ ਹੈ ਚੱਕ ਕੇ, ਜਿਹੜਾ ਪੰਪ ਸਟੈਂਡ ਪਹਿਲਾਂ ਜਿੱਥੇ ਸਟੇ ਹੋਇਆ, ਉਹ ਵੀ ਪਾਣੀ ਚੱਕ ਕੇ ਖੂਹ ਹੀ ਹੈ ਇੱਕ ਰੁਕਿਆ ਹੋਇਆ ਤੇ ਖੂਹ ਆਪਾਂ ਇੱਥੇ ਨਵਾਂ ਬਣਾ ਲਿਆ, ਪਾਣੀ ਜਿਹੜਾ ਟਰੀਟਮੈਂਟ ਪਲਾਂਟ ਨੂੰ ਚੱਲ ਜਾਣਾ। ਸੋ ਉਹਦੇ ਵਾਸਤੇ ਕਿ ਅਸੀਂ ਕੀ ਕਰ ਸਕਦੇ ਹਾਂ? ਇੱਕ ਤਾਂ ਅਸੀਂ ਦੇਖੀ ਜਾਈਏ ਡੇਟ ਤੇ ਡੇਟ, ਕਿਉਂਕਿ ਇਸ ਕਾਰਜ ਵਾਸਤੇ ਜੋ ਵੀ ਸਾਨੂੰ ਕਰਨਾ ਪਵੇ ਉਹ ਥੋੜਾ।